ਤੇ ਸ਼ੰਭੂ ਬਾਰਡਰ ਦੇ ਵਿਖੇ ਪੁਲਿਸ ਦੇ ਵੱਲੋਂ ਲਗਾਤਾਰ ਕਿਸਾਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਸੁੱਟੇ ਜਾ ਰਹੇ ਨੇ, ਲਾਠੀ ਚਾਰਜ ਕੀਤਾ ਜਾ ਰਿਹਾ ਹੈ, ਜਿਸ ਦੇ ਕਾਰਨ ਦਰਜਨਾਂ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਜ਼ਖਮੀ ਹੋ ਚੁੱਕੇ ਨੇ। ਇਹਨਾਂ ਜ਼ਖਮੀ ਕਿਸਾਨਾਂ ਨੂੰ ਮੌਕੇ ਤੇ ਹੀ ਫਸਟ ਏਡ ਦੀ ਜਿਹੜੀ ਫਸਟ ਏਡ ਦੇ ਕੇ ਰਾਜਪੁਰਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਇਹਨਾਂ ਕਿਸਾਨਾਂ ਦੇ ਵਿੱਚ ਕਈ ਗਰੁੱਪ ਜਿਹੜੇ ਨੇ ਕਿਸਾਨ ਜੋ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਪਟਿਆਲਾ ਅਤੇ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ।
ਲਗਾਤਾਰ ਕਿਸਾਨਾਂ ਦੇ ਉੱਪਰ ਲਾਠੀਚਾਰਜ ਕੀਤਾ ਗਿਆ, ਅਥਰੂ ਗੈਸ ਦੇ ਗੋਲੇ ਵੀ ਸੁੱਟੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਸੰਸਥਾਵਾਂ ਵੱਲੋਂ ਉਹਨਾਂ ਦੇ ਲਈ ਫਸਟ ਏਡ ਦਿੱਤੀ ਜਾ ਰਹੀ ਹੈ। ਇੱਕ ਹੋਰ ਜਿਹੜੇ ਬਜ਼ੁਰਗ ਨੇ, ਉਹਨਾਂ ਦੇ ਵੀ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਸੱਟ ਲੱਗੀ ਹੈ ਲੱਤ ਦੇ ਉੱਤੇ, ਤੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਵੇਂ ਲੱਗੀ ਹੈ ਜੀ ਸੱਟ ਤੁਹਾਨੂੰ?
ਇਹ ਜੀ ਆਪਣੇ ਆਪਾਂ ਦਿੱਲੀ ਜਿਹੜਾ ਅੰਦੋਲਨ ਕਰਨ ਜਾ ਰਹੇ ਸੀ ਸਰਕਾਰ ਕੋਲੋਂ ਆਪਣੀਆਂ ਹੱਕੀ ਮੰਗਾਂ ਲੈ ਕੇ, ਰਾਹ ਦੇ ਵਿੱਚ ਸਰਕਾਰ ਨੇ ਜਿਹੜਾ ਸਾਨੂੰ ਰੋਕਿਆ ਵਾ, ਬੈਰੀਕੇਡਿੰਗ ਕੀਤੀ ਆ, ਫਿਰ ਸਾਡੇ ਤੇ ਗੋਲੇ ਬਰਸਾ ਰਹੀ ਹੈ, ਗੋਲਾ ਵੱਜ ਕੇ ਇਹ ਜਿਹੜੀ ਆ ਸੱਟ ਲੱਗੀ।
ਕਿੱਥੋਂ ਆਏ ਤੁਸੀਂ?
ਅਸੀਂ ਅੰਮ੍ਰਿਤਸਰ ਤੋਂ ਆਏ ਜੀ।
ਕਿੱਦਾਂ ਦਾ ਮਾਹੌਲ ਹੈ? ਕਿਉਂਕਿ ਅੱਗੇ ਤੁਸੀਂ ਗਏ ਹੋਣੇ, ਕਿਸ ਤਰ੍ਹਾਂ ਦਾ ਮਾਹੌਲ ਹੈ? ਕਿਉਂਕਿ ਅਥਰੂ ਗੈਸ ਦੇ ਗੋਲੇ ਕਾਫੀ ਸੁੱਟੇ ਜਾ ਰਹੇ ਨੇ, ਲਾਠੀਚਾਰਜ ਵੀ ਕੀਤਾ ਗਿਆ।
ਦੇਖੋ ਜੀ, ਬਹੁਤ ਹੀ ਜਿਹੜਾ ਸਰਕਾਰ ਆ ਜਿਹੜੀ ਆਪਣੇ ਦੇਸ਼ ਦੇ ਲੋਕਾਂ ਤੇ ਅਤਿਆਚਾਰ ਪੂਰਾ ਜ਼ਬਰ ਕਰ ਰਹੀ ਆ, ਜਿਵੇਂ ਕਿ ਅਸੀਂ ਦੂਜੇ ਦੇਸ਼ਾਂ ਦੇ ਨਾਲ ਵੀ ਇਦਾਂ ਨਹੀਂ ਵਰਤਾਓ ਕਰਦੇ ਜਿਵੇਂ ਆਪਣੇ ਹੀ ਨਾਗਰਿਕਾਂ ਤੇ ਸਰਕਾਰ ਅਤਿਆਚਾਰ ਕਰ ਰਹੀ, ਬਹੁਤ ਜ਼ਿਆਦਾ ਅਤਿਆਚਾਰ ਕਰ ਰਹੀ ਆ। ਵੇਖੋ ਤੁਸੀਂ ਵੇਖ ਸਕਦੇ ਕਿਵੇਂ ਐਡੇ ਐਡੇ ਲੰਮੇ ਕਿੱਲ ਗੱਡੇ ਆ, ਕੰਧਾਂ ਕੀਤੀਆਂ ਵਾ, ਕਿਉਂਕਿ ਅਸੀਂ ਆਪਣੇ ਹੱਕਾਂ ਲਈ ਜਾ ਰਹੇ ਆ, ਆਪਣੇ ਬੱਚਿਆਂ ਦੇ ਭਵਿੱਖ ਲਈ ਜਾ ਰਹੇ ਆ। ਪਰ ਇਹ ਜਿਹੜੀ ਸਰਕਾਰ ਆ ਦੇਸ਼ ਨੂੰ ਗੁਲਾਮ ਕਰਨ ਜਾ ਰਹੀ ਆ, ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਦੇਣ ਜਾ ਰਹੀ ਆ। ਪਰ ਅਸੀਂ ਵੀ ਆਪਣੇ ਹੱਕਾਂ ਲਈ ਲੜਾਈ ਲੜਨ ਆ ਰਹੇ ਆ। ਮੋਦੀ ਸਰਕਾਰ ਚਾਹੇ ਇਹਨਾਂ ਨੂੰ ਪੁਲਿਸ ਵਾਲੇ ਆਪਣੇ ਫੋਰਸ ਨੂੰ ਗੋਲੀ ਦਾ ਆਰਡਰ ਦੇ ਦੇ, ਅਸੀਂ ਗੋਲੀਆਂ ਵੀ ਖਾਣ ਨੂੰ ਤਿਆਰ ਆ, ਛਾਤੀ ਗਾ ਡਾਹ ਕੇ ਗੋਲੀਆਂ ਖਾਵਾਂਗੇ, ਪਰ ਆਪਣੇ ਹੱਕ ਲਏ ਤੋਂ ਬਗੈਰ ਨਹੀਂ ਜਾਵਾਂਗੇ।
ਜਾਵਾਂਗੇ ਅੱਗੇ, ਜਦ ਤੱਕ ਜਦ ਤੱਕ ਸਾਡਾ ਸੰਘਰਸ਼ ਵਿੱਢਿਆ ਰਹੇ ਤਦ ਤੱਕ ਅੱਗੇ ਚੱਲਾਂਗੇ,
ਅੱਗੇ ਚੱਲਾਂਗੇ। ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਅਸੀਂ ਅੱਗੇ ਚੱਲਾਂਗੇ।
ਬਿਲਕੁਲ ਬਿਲਕੁਲ ਸੁਣ ਸਕਦੇ ਹੋ ਕਿ ਕਿਹਾ ਜਾ ਰਿਹਾ ਹੈ ਕਿ ਜੋਸ਼ ਜਜ਼ਬਾ ਪੂਰਾ ਹੈ ਕਿਸਾਨਾਂ ਦਾ। ਕਿਹਾ ਜਾ ਰਿਹਾ ਹੈ ਕਿ ਚਾਹੇ ਕੁਝ ਵੀ ਹੋ ਜਾਏ ਅੱਗੇ ਵਧਣਗੇ। ਔਰ ਇੱਕ ਹੋਰ ਨੌਜਵਾਨ ਤੁਸੀਂ ਦੇਖ ਸਕਦੇ ਹੋ ਇਸ ਪਾਸੇ ਜ਼ਖਮੀ ਹੋਏ ਨੇ, ਉਹਨਾਂ ਨੂੰ ਵੀ ਇੱਥੇ ਫਸਟ ਏਡ ਦਿੱਤੀ ਜਾ ਰਹੀ ਹੈ। ਕਾਫੀ ਜਿਹੜੀਆਂ ਪੁਲਿਸ ਵੱਲੋਂ ਤਸ਼ੱਦਦ ਕੀਤਾ ਜਾ ਰਿਹਾ ਹੈ, ਸੱਟਾਂ ਜਿਹੜੀ ਲੱਗੀਆਂ ਨੇ। ਸੋ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜ਼ਖਮੀ ਹੋਏ ਪਏ ਨੇ ਵੀਰ ਔਰ ਕਿਸਾਨ ਵੀਰ ਜਿਹੜੇ ਕਾਫੀ ਜ਼ਖਮੀ ਨੇ, ਔਰ ਪਿਛਲੇ ਪਾਸੇ ਉਹ ਲਗਾਤਾਰ ਅਥਰੂ ਗੈਸ ਦੇ ਗੋਲੇ ਜਿਹੜੇ ਸੱਟੇ ਜਾ ਰਹੇ ਨੇ। ਤੁਹਾਡੇ ਕੀ ਲੱਗਿਆ ਜੀ?
ਮੈਂ ਜੀ ਵਹਾਂ ਸਿਰਫ ਮੇਰੇ ਪਰ ਗੋਲਾ ਘੇਰ ਦਿਆ ਉਹਨੇ, ਬੜਾ ਔਖਾ ਬਚ ਕੇ ਆਇਆ ਜੀ ਮੈਂ ਵਹਾਂ ਦੇ। ਹੋਰ ਮੈਂ ਸਿਰ ਹੱਥ ਲਗਾਇਆ ਪਾਲੇ ਨੂੰ, ਮੈਂ ਵੀ ਪਿੱਛੇ ਨਹੀਂ ਹਟਦਾ। ਫਿਰ ਜਾ ਕੇ ਰਵਾਂਗੇ ਪੱਕਾ ਸੌ ਪਰਸੈਂਟ, ਮਰਨਾ ਮਨਜ਼ੂਰ ਹੈ ਪਰ ਸਿਰੇ ਜਾ ਕੇ ਰਵਾਂਗੇ।
ਅੱਗੇ ਜਾ ਕੇ ਰਵਾਂਗੇ, ਸੁਣ ਸਕਦੇ ਹੋ ਜੋਸ਼ ਜਜ਼ਬਾ ਪੂਰਾ ਹੈ ਕਿਸਾਨਾਂ ਦਾ। ਕਿਹਾ ਜਾ ਰਿਹਾ ਹੈ ਕਿ ਅੱਗੇ ਵਧਣਗੇ ਔਰ ਲਗਾਤਾਰ ਕਿਸਾਨ ਜਿਹੜੇ ਨੇ ਅੱਗੇ ਵਧਦੇ ਵੀ ਨਜ਼ਰ ਆ ਰਹੇ ਨੇ। ਔਰ ਪਿਛਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਇੱਥੋਂ ਦਸ ਕਿਲੋਮੀਟਰ ਦੂਰੀ ਤੇ ਜਿਹੜੇ ਕਿਸਾਨ ਟਰੈਕਟਰ ਟਰਾਲੀ ਲਈ ਪਹੁੰਚੇ ਨੇ ਔਰ ਚਾਰ ਚਫੇਰੇ ਜਿਹੜੇ ਕਿਸਾਨ ਨਜ਼ਰ ਆ ਰਹੇ ਨੇ। ਔਰ ਕਿਹਾ ਜਾ ਰਿਹਾ ਕਿ ਪੂਰਾ ਜੋਸ਼ ਜਜ਼ਬੇ ਨਾਲ ਉਹ ਅੱਗੇ ਵਧਣਗੇ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਤੁਸੀਂ ਇਸ ਪਾਸੇ ਦੇਖ ਸਕਦੇ ਹੋ ਇੱਕ ਹੋਰ ਫਸਟ ਏਡ ਵੈਨ ਹੈਗੀ ਜਿੱਥੇ ਕਈ ਇਲਾਜ ਕੀਤਾ ਜਾ ਰਿਹਾ ਹੈ। ਕਾਫੀ ਲੋਕ ਜਿਹੜੇ ਇੱਥੇ ਜ਼ਖਮੀ ਨਜ਼ਰ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਖੂਨ ਵੀ ਵਹਿ ਰਿਹਾ ਵੀਰ ਦੇ। ਔਰ ਕਿਹਾ ਜਾ ਰਿਹਾ ਕਿ ਜਦੋਂ ਤੱਕ ਉਹਨਾਂ ਦੀ ਮੰਗਾਂ ਨਹੀਂ ਮੰਨੀ ਜਾਂਦੀਆਂ ਤਾਂ ਸੰਘਰਸ਼ ਉਹਨਾਂ ਦਾ ਜਾਰੀ ਰਹੇਗਾ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਕਿਵੇਂ ਲੱਗੀ ਸੱਟ ਤੁਹਾਨੂੰ?
ਭਾਜੀ, ਅੱਗੇ ਹਾਂ ਬੈਰੀਕੇਡ ਤੇ, ਉੱਥੇ ਉਹਨਾਂ ਨੂੰ ਹੱਥ ਜੋੜਨ ਡਿਆ ਵੀ ਫਾਇਰ ਨਾ ਕਰੋ, ਅਥਰੂ ਗੈਸ ਨਾ ਸੁੱਟੋ, ਤੇ ਸਾਡੇ ਬੰਦੇ ਕੁਝ ਨਹੀਂ ਕਰਦੇ, ਉਹ ਮਹਾਰਾਜ ਦਾ ਜਾਪ ਕਰਨ ਡਿਆ ਵੇ ਸਤਨਾਮ ਵਾਹਿਗੁਰੂ ਦਾ। ਪਰ ਉਹਨਾਂ ਨੇ ਵਿਸ਼ਵਾਸਘਾਤ ਕੀਤਾ, ਖੱਟੜ ਸਰਕਾਰ ਨੇ, ਮੋਦੀ ਸਰਕਾਰ ਨੇ ਬੈਠਿਆਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਸੁੱਟੇ ਡਰੋਨ ਦੇ ਨਾਲ, ਉਹਨਾਂ ਕੋਲ ਜਿਹੜੇ ਵੈਪਨ ਹੈ ਉਹਨਾਂ ਦੇ ਨਾਲ, ਪਲੱਸ ਹੈਂਡ ਹੈਂਡ ਗ੍ਰਨੇਡ ਜਿਹੜੇ ਹੁੰਦੇ ਅਥਰੂ ਵਾਲੇ, ਤਿੰਨੇ ਮਤਲਬ ਇਹ ਵਰਤੇ ਉਹਨਾਂ ਨੇ। ਤੇ ਉੱਥੋਂ ਮਤਲਬ ਜੋ ਸੰਗਤ ਸੀ ਉਹ ਪਿੱਛੇ ਆ ਗਈ ਥੋੜੀ। ਅਸੀਂ ਦਸ ਬੰਦੇ ਉੱਥੇ ਰਹਿ ਗਏ ਗੱਲਬਾਤ ਕਰਨ ਵਾਸਤੇ ਵੀ ਇਦਾਂ ਨਾ ਕਰੋ, ਤੇ ਸਾਨੂੰ ਆਂਦੇ ਵੀ ਤੁਸੀਂ ਪਿੱਛੇ ਚੱਲ ਜਾਓ। ਅਸੀਂ ਆਪਣੇ ਬੰਦੇ ਨਾਲ ਸਲਾਹ ਮਸ਼ਵਰਾ ਕਰਨ ਪਿੱਛੇ ਆਏ ਆ ਤੇ ਮਗਰੋਂ ਆ ਦੋ ਰਾਉਂਡ ਮਾਰੇ ਆ। ਰਾਉਂਡ ਵੀ ਹੈਗਾ ਮੇਰੇ ਕੋਲ, ਇੱਕ ਤਾਂ ਪਿੱਛੇ ਮੀਡੀਆ ਵਾਲੇ ਲੈ ਲਿਆ, ਇੱਕ ਆਹ ਰਾਉਂਡ ਆ ਵੇਖੋ, ਠੀਕ ਆ। ਤੇ ਇਹ ਜਿੰਨੀ ਵੀ ਸਰਕਾਰ ਜ਼ੁਲਮ ਕਰਨਾ ਕਰ ਲੇ, ਇਹ ਕਿਸਾਨ ਆ, ਮਜ਼ਦੂਰ ਆ, ਇਹਨਾਂ ਦੇ ਸਿਰ ਤੇ ਬੈਠੇ ਤੁਸੀਂ ਦਿੱਲੀ 'ਚ ਖਾਣ ਡਏ ਜੇ, ਠੀਕ ਆ। ਇਹ ਚੀਜ਼ ਤੇ ਸਾਡੇ ਵਾਸਤੇ ਦੋਵਾਂ ਮਿੰਟਾਂ ਦਾ ਕੰਮ ਹੈ ਜਿਹਨੂੰ ਤੁਸੀਂ ਦਸ ਦਿਨ ਲਾਏ ਬੈਰੀਕੇਡਿੰਗ ਕਰਦੇ ਆ। ਇਹਨਾਂ ਨੂੰ ਕਹੋ ਆਪਣੇ ਛਲਾਰੂਆਂ ਨੂੰ ਆ ਪਿੱਛੇ ਹੋਣ ਮਾੜਾ ਜਿਹਾ, ਆਹ ਜਿਹੜੇ ਖਲੋਤੇ ਆ ਨਾਲ ਦੁਆਲੇ ਆ ਬਾਪੂ ਸਾਡੇ, ਇਹ ਤੇ ਇਹਨਾਂ ਨੇ ਲੈਣਾ ਸਾਡੇ ਚਾਹ ਪੀਂਦਿਆਂ ਪੀਂਦਿਆਂ। ਇਹ ਤਾਂ ਦਿੱਲੀ ਦਿੱਲੀ ਆਂਦੀ ਆ ਨਾ ਵੀ ਬੈਰੀਕੇਡਿੰਗ ਕਰ ਲਈ ਆ।
ਜੋਸ਼ ਜਜ਼ਬਾ ਪੂਰਾ ਹੈ। ਹਜੇ ਵੀ ਕਿਹਾ ਜਾ ਰਿਹਾ ਕਿ ਜਦੋਂ ਤੱਕ ਉਹਨਾਂ ਦੀ ਮੰਗਾਂ ਨਹੀਂ ਮੰਗੀਆਂ ਜਾਂਦੀਆਂ, ਉਦੋਂ ਤੱਕ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ। ਕੈਮਰਾ ਪਰਸਨ ਅਮਿਤ ਕੁਮਾਰ ਦੇ ਨਾਲ ਦਇਆ ਸਿੰਘ, ਰਾਜਪੁਰਾ।